ਕੋਰਟ ਜਾਣਾ ਕਿਉਂ ਪਿਆ ਸਾਨੂੰ? ਤਾਂ ਕੋਰਟ ਇਸ ਵਾਸਤੇ ਵੀ ਜਾਣਾ ਪਿਆ ਵੀ ਗਵਰਨਰ ਜਿਹੜਾ ਸੈਸ਼ਨ ਨਹੀਂ ਬੁਲਾਉਣ ਦਿੰਦਾ, ਕਹਿੰਦਾ ਮੈਂ ਨਹੀਂ ਬੁਲਾਉਂਦਾ। ਤੇ ਬਾਅਦ ਚ ਇੱਕ ਇੱਕੋ ਪਹਿਲੀ ਪੇਸ਼ੀ ਤੇ ਮੰਨ ਗਿਆ ਫਿਰ ਕਿ ਹਾਂਜੀ, ਮੈਂ ਦੇ ਦੇਣਾ ਇਜਾਜ਼ਤ। ਤੇ ਗਵਰਨਰ ਤਾਂ ਸਾਡਾ ਭਾਸ਼ਣ ਨਹੀਂ ਪੜ੍ਹਦਾ ਉੱਥੇ, ਕਹਿੰਦਾ ਮਾਈ ਗਵਰਨਮੈਂਟ ਨਹੀਂ ਕਹਿਣਾ ਮੈਂ, ਜਦ ਕਿ ਕੈਬਨਿਟ ਦੁਆਰਾ ਪਾਸ ਕੀਤਾ ਹੋਇਆ ਜਿਹੜਾ ਭਾਸ਼ਣ ਹੈ, ਜੋ ਉੱਥੇ ਬੋਲਿਆ ਜਾਂਦਾ ਬਜਟ ਸੈਸ਼ਨ 'ਚ, ਪਹਿਲੇ ਸੈਸ਼ਨ ਪੜ੍ਹਨਾ ਪੈਂਦਾ ਹੈ। ਤਾਂ ਮੈਂ ਕਿਹਾ ਵੀ ਠੀਕ ਹੈ, ਮੈਂ ਫੇਰ ਜਾਣਾ ਕੋਰਟ 'ਚ। ਫਿਰ ਉਹ ਮਾਈ ਗਵਰਨਮੈਂਟ ਕਹਿਣ ਲੱਗ ਗਿਆ ਸੀ ਨਾ, ਤੁਸੀਂ ਉੱਥੇ ਬੈਠੇ ਸੀ, ਹਨਾ। ਸੋ ਭਾਜਪਾ ਕਿਰਪਾ ਕਰਕੇ ਇਹ ਕੰਮ ਨਾ ਕਰੇ। ਕਿਉਂ? ਮਤਲਬ ਸਿਰਫ ਪੰਜ ਸੱਤ ਰਾਜਪਾਲ ਨੇ, ਉਹੀ ਤੰਗ ਕਿਉਂ ਕਰਦੇ ਨੇ? ਬੰਗਾਲ ਵਾਲੇ ਬੰਗਾਲ ਦੀ ਸਰਕਾਰ ਨੂੰ ਤੰਗ ਕਰੀ ਜਾਂਦੇ, ਕੇਰਲਾ ਕੇਰਲੀ ਸਰਕਾਰ ਨੂੰ ਤੰਗ ਕਰੀ ਜਾਂਦੇ, ਸਟਾਲਿਨ ਉਹਨੂੰ ਸੁਪਰੀਮ ਕੋਰਟ ਚੋਂ ਪਰਮਿਸ਼ਨ ਲੈਣੀਆਂ ਪੈ ਰਹੀਆਂ ਨੇ, ਝਾਰਖੰਡ ਉਹਨੂੰ ਪਰਮਿਸ਼ਨ ਲੈਣੀਆਂ ਪੈ ਰਹੀਆਂ, ਪੰਜਾਬ ਉੱਥੇ ਦਿੱਕਤ ਹੈ, ਬਸ ਬਾਕੀ ਨਹੀਂ। ਕਦੇ ਯੂਪੀ ਦਾ ਗਵਰਨਰ ਦਾ ਨਾਂ ਸੁਣਿਆ? ਗੁਜਰਾਤ ਦੇ ਗਵਰਨਰ ਨੂੰ ਜਾਣਦੇ ਹੋ? ਹਰਿਆਣੇ ਕੁਝ ਕੋਈ ਆਇਆ ਪ੍ਰੋਬਲਮ ਹਰਿਆਣੇ ਦੀ? ਮਤਲਬ ਇਹ ਤਾਂ ਬਿਲਕੁਲ ਇਦਾਂ ਲੱਗਦਾ ਜਿਵੇਂ ਸਾਨੂੰ ਕਿਸੇ ਹੋਰ ਹੀ ਮਤਲਬ ਪਲੈਨਟ ਦੀ ਸਰਕਾਰ ਸਮਝਦੇ ਹੋਣ। ਸੋ ਇਸ ਕਰਕੇ ਮਤਲਬ ਦੇਖੋ, ਇੱਕ ਕੁਛ ਆਪਣੇ ਕੋਲ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ, ਤੇ ਉਹ ਬਹਿ ਜਾਂਦੇ ਤੜਕੀ, ਜਿਉਂ ਲੱਗਦੇ ਮੈਨੂੰ ਗਾਲਾਂ ਕੱਢਣ ਉਹ, ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ, ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾਤੇ ਮੇਰੇ ਬਾਅਦ ਚ, ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ। ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਸੋ ਇਹ ਫੇਸਬੁੱਕੀ ਵਿਦਵਾਨਾਂ ਤੋਂ ਥੋੜਾ ਜਿਹਾ ਬਚਿਓ। ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਤੋਂ ਗਲਤ ਜਾਣਕਾਰੀ ਦਿੱਤੀ ਗਈ? ਐਂ ਜਾਈ ਚੱਲੀ ਜਾਊਗਾ ਫਿਰ। ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਹਿ ਦੇਣਗੇ। ਮਤਲਬ ਮੈਂ ਜਾਣਦਾ ਨਹੀਂ ਯਾਰ, ਮੈਂ ਇਸੇ ਲਾਈਨ 'ਚੋਂ ਆਇਆ ਹੋਇਆ ਹਾਂ।
ਉਹ ਆਪਦਾ ਆਪਦੀ ਕਰਦੇ ਨੇ। ਮੈਂ ਤਾਂ ਆਪ ਸੁਣ ਕੇ ਰਿਹਾ, ਭਗਵੰਤ ਮਾਨ ਨੇ ਐਂ ਕਿਹਾ। ਮੈਂ ਕਦੋਂ ਕਿਹਾ ਬਈ? ਮੈਂ ਇਹ ਮੇਰੇ ਦਿਮਾਗ 'ਚ ਕਿਹੜੀ ਚਿੱਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ? ਐਵੇਂ ਪਤਾ ਕੀ ਹੈ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ, ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ। ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ, ਠੀਕ ਹੈ? ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ। ਉਹਨਾਂ ਨੇ ਵਿਊ ਦੇ ਚੱਕਰਾਂ 'ਚ ਜੋ ਮਰਜ਼ੀ ਕਹਾ ਲਓ ਉਹਨਾਂ ਤੋਂ, ਜੋ ਮਰਜ਼ੀ ਕਹਾ ਲਓ ਵਿਊ ਦੇ ਚੱਕਰਾਂ 'ਚ। ਹਾਂ, ਥੋੜੇ ਭਾਜਪਾ ਬਾਰੇ ਬੋਲਣਾ ਪਏ, ਥੋੜਾ ਚੁੱਪ ਕਰ ਜਾਂਦੇ ਨੇ ਫਿਰ। ਈਡੀ ਊਡੀ ਤੋਂ ਡਰਦੇ ਨੇ ਜੀ, ਠੀਕ ਹੈ ਨਾ? ਮੈਂ ਚਾਹੁੰਦਾ ਨਹੀਂ, ਮੈਂ ਵੀ ਚਲੋ ਕੋਈ ਨਹੀਂ, ਕੱਢ ਲੈਣ ਦੋ ਭੜਾਸ ਵਿਚਾਰਿਆਂ ਨੂੰ। ਇਹਨਾਂ ਦੇ ਕਹੇ ਤੇ ਨਾ ਤਾਂ ਇਹਨਾਂ ਦੇ ਘਰ ਦੇ ਵੋਟਾਂ ਪਾਉਂਦੇ ਆ, ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ। ਚਾਰ ਪੰਜ ਹੈਗੇ ਨੇ, ਚਲੋ ਰੋਟੀ ਖਾਈ ਜਾਂਦੇ ਨੇ, ਆਪਾਂ ਨੇ ਕੀ ਲੈਣਾ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ। ਅਰਵਿੰਦ ਕੇਜਰੀਵਾਲ ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ ਪੱਚੀ ਦਿਨ ਭੁੱਖ ਹੜਤਾਲ ਕਰਕੇ ਪਾਰਟੀ ਬਣਾਈ ਹੋਈ ਹੈ। ਐਂਟੀ ਕਰਪਸ਼ਨ ਮੂਵਮੈਂਟ 'ਚੋਂ ਪਾਰਟੀ ਨਿਕਲੀ ਹੈ ਸਾਡੀ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ, ਸਾਡੀ ਪਾਰਟੀ 'ਚ ਲੋਕ ਹੀ ਧੜਾ ਨੇ ਬਸ। ਭਗਵੰਤ ਮਾਨ ਹੋਏ ਇੰਨੇ ਆ ਗਏ, ਮੇਰੇ ਨਾਲ ਕਿਹੜਾ ਧੜਾ ਜੀ? ਮੇਰਾ ਦੱਸ ਦਿਓ ਕਿਹੜਾ ਮੇਰਾ ਧੜਾ ਕੋਈ? ਲੋਕ ਮੇਰਾ ਧੜਾ ਨੇ। ਕੇਜਰੀਵਾਲ ਸਾਹਿਬ ਦਾ ਕਿਹੜਾ ਧੜਾ ਜੀ? ਲੋਕ ਧੜਾ ਨੇ। ਧੜਿਆਂ ਧੁੜਿਆਂ ਤਾਂ ਜਿਹੜੇ ਆਏ ਸੀ ਸਾਡੇ ਕੋਲੇ, ਉਹ ਚਲੇ ਗਏ ਵਾਪਸ, ਧੜਾ ਬਣਿਆ ਨਹੀਂ ਉਹਨਾਂ ਤੋਂ, ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ।
CM ਸਾਹਿਬ, CM ਸਾਹਿਬ, ਤੁਹਾਡੇ ਵੱਲੋਂ ਫੰਡ ਬਣਾਇਆ ਸੀਗਾ।
ਸਾਹਿਬ, ਇੱਕ ਨਾ ਸੁਨੀਲ jakhar ਸੁਨੀਲ jakhar ਵੱਲੋਂ ਕੈਗ ਦੀ ਰਿਪੋਰਟ ਦਿੱਤੀ ਗਈ ਹੈ, ਉਸ ਦੇ ਮੁਤਾਬਕ
ਰਵਨੀਤ
Bittu ਨੂੰ ਮੈਂ ਡਿਬੇਟ ਕਰੂੰਗਾ ਜੀ, ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਜਿਹੜੀ ਉਹ ਲਵਾ ਦੂੰਗਾ, ਊਂ ਤਾਂ ਨਹੀਂ ਚੱਲਦੀ। ਉਹ ਦਿੰਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀਏ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ ਜੀ। ਉਹ ਉਹਨਾਂ ਨੂੰ ਵਿਚਾਰ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ, ਠੀਕ ਹੈ ਨਾ? ਸੋ ਉਹ ਤਾਂ ਤਰਸ ਹੀ ਕਰਿਆ।
ਸੀਐਮ ਸਾਹਿਬ, ਇੱਕ ਮਿਟੀਗੇਸ਼ਨ ਫੰਡ ਬਣਾਇਆ ਗਿਆ ਸੀਗਾ ਸਾਡੇ ਵੱਲੋਂ, ਇੱਕ ਮਿਟੀਗੇਸ਼ਨ ਫੰਡ ਬਣਾਇਆ ਗਿਆ ਸੀਗਾ, ਉਹਦੇ ਸੈਂਟਰ ਗਵਰਨਮੈਂਟ ਪੈਸਾ ਪਾਉਂਦੇ ਤੇ ਤੁਸੀਂ ਪਾਉਂਦੇ ਹੋ। ਉਹਦਾ ਕੰਮ ਹੁੰਦਾ ਹੜ੍ਹ ਆਉਣ ਤੋਂ ਬਾਅਦ ਪਹਿਲੇ ਤਿਆਰੀਆਂ ਕਰਨੀਆਂ, ਪਰ ਇਸ ਸਰਕਾਰ ਵਿੱਚ ਸੌ ਕਰੋੜ ਰੁਪਏ ਜਮ੍ਹਾਂ ਹੋ ਗਿਆ ਤਿੰਨ ਸਾਲਾਂ 'ਚ। ਇੱਕ ਕਰੋੜ ਇੱਕ ਰੁਪਏ ਨਹੀਂ ਬੰਦ ਕੀਤਾ ਗਿਆ।
ਇੱਕ ਇੱਕ ਸਾਲ ਦਾ ਜਦੋਂ ਤੋਂ ਐਸਡੀਆਰਐਫ ਬਣਿਆ ਨਾ, ਇੱਕ ਇੱਕ ਸਾਲ ਦਾ ਗਵਰਨਮੈਂਟ ਨੇ ਕਿੰਨੇ ਪੈਸੇ ਭੇਜੇ ਤੇ ਕਿੰਨੇ ਖਰਚੇ, ਆ ਪਿਆ ਮੇਰੇ ਕੋਲ। ਦੋ ਹਜ਼ਾਰ ਦਸ ਗਿਆਰਾਂ ਐਸਡੀਆਰਐਫ ਬਣਿਆ ਸੀਗਾ ਜੀ, ਚੁਰਾਸੀ ਕਰੋੜ ਰੁਪਏ ਆਇਆ, ਇੱਕ ਸੌ ਚੁਰਾਸੀ ਕਰੋੜ ਰੁਪਏ ਐਕਸਪੈਂਡੀਚਰ ਹੋ ਗਿਆ, ਖਰਚ ਹੋ ਗਿਆ। ਦੋ ਹਜ਼ਾਰ ਗਿਆਰਾਂ ਬਾਰਾਂ ਇੱਕ ਸੌ ਇਕਹੱਤਰ ਕਰੋੜ ਰੁਪਏ ਆਇਆ, ਇੱਕ ਸੌ ਉਨਾਹਠ ਕਰੋੜ ਰੁਪਏ ਖਰਚਿਆ। ਦੋ ਹਜ਼ਾਰ ਬਾਰਾਂ ਤੇਰਾਂ ਦੋ ਸੌ ਬਹੱਤਰ ਕਰੋੜ ਰੁਪਏ ਆਇਆ, ਦਸ ਕਰੋੜ ਖਰਚਿਆ। ਬਾਰਾਂ ਤੇਰਾਂ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਸਰਕਾਰ ਸੀ। ਤੇਰਾਂ ਚੌਦਾਂ ਇੱਕ ਸੌ ਚੁਰਾਨਵੇਂ ਆਇਆ, ਦੋ ਸੌ ਛੱਤੀ ਖਰਚਿਆ। ਚੌਦਾਂ ਪੰਦਰਾਂ ਦੋ ਸੌ ਤਿੰਨ ਆਇਆ, ਪੰਦਰਾਂ ਖਰਚਿਆ। ਪੰਦਰਾਂ ਸੋਲਾਂ ਇੱਕ ਸੌ ਛਿਆਲੀ ਆਇਆ, ਸੱਤ ਸੌ ਬਾਰਾਂ ਖਰਚਿਆ। ਸੋਲਾਂ ਸਤਾਰਾਂ ਤਿੰਨ ਸੌ ਆਇਆ, ਇੱਕ ਸੌ ਅਠੱਤਰ ਖਰਚਿਆ। ਸਤਾਰਾਂ ਅਠਾਰਾਂ ਤਿੰਨ ਸੌ ਪੰਦਰਾਂ ਆਇਆ, ਉਨਾਸੀ, ਕੈਪਟਨ ਸਾਹਿਬ ਦੀ ਸਰਕਾਰ ਆ ਗਈ। ਅਠਾਰਾਂ ਉੱਨੀ ਤਿੰਨ ਸੌ ਚੌਂਹਠ ਖਰ ਆਇਆ, ਅਠੱਤੀ ਖਰਚਿਆ। ਉੱਨੀ ਵੀਹ ਤਿੰਨ ਸੌ ਤੇਰਾਂ ਆਇਆ, ਇੱਕ ਸੌ ਤਰਾਨਵੇਂ ਖਰਚਿਆ। ਵੀਹ ਇੱਕੀ ਚਾਰ ਸੌ ਪੱਚੀ ਆਇਆ, ਸੱਤ ਸੌ ਸੱਤ ਖਰਚਿਆ। ਇੱਕੀ ਬਾਈ ਛੇ ਸੌ ਚੁਤਾਲੀ ਆਇਆ, ਛੇ ਸੌ ਇਕਾਹਠ ਖਰਚਿਆ। ਬਾਈ ਤੇਈ ਦੋ ਸੌ ਅੱਠ ਆਇਆ, ਇਕਾਹਠ ਇਕਾਹਠ ਕਰੋੜ ਖਰਚਿਆ। ਤੇਈ ਚੌਵੀ ਛੇ ਸੌ ਪੰਤਾਲੀ ਆਇਆ, ਚਾਰ ਸੌ ਇੱਕੀ ਖਰਚੇ। ਚੌਵੀ ਪੱਚੀ ਚਾਰ ਸੌ ਅਠਾਸੀ ਆਇਆ, ਸਤਾਈ ਕਰੋੜ ਰੁਪਏ ਖਰਚੇ। ਪੱਚੀ ਛੱਬੀ ਦੋ ਸੌ ਇਕਤਾਲੀ ਆਇਆ, ਇੱਕ ਸੌ ਚਾਲੀ ਖਰਚਿਆ। ਟੋਟਲ ਪੰਜ ਹਜ਼ਾਰ ਬਾਰਾਂ ਕਰੋੜ, ਪੰਜ ਹਜ਼ਾਰ ਬਾਰਾਂ ਸੀ ਆਰ ਬਾ ਪੰਜ ਹਜ਼ਾਰ ਬਾਰਾਂ ਕਰੋੜ ਆਇਆ ਜਦੋਂ ਤੋਂ ਐਸਡੀਐਫ ਬਣੀ ਹੈ। ਇਹ ਸਾਢੇ ਸਾਢੇ ਬਾਰਾਂ ਵਾਲਾ ਤਾਂ ਉਹੀ ਮਾਰੀ ਜਾਂਦੇ ਆ ਗੱਲਾਂ, ਤੇ ਉਹ ਜੋ ਅਠੱਤੀ ਸੌ ਵੀਹ ਖਰਚਿਆ ਗਿਆ ਜੀ। ਆ ਸਾਰਾ ਐਸਡੀਆਰਐਫ ਦਾ ਜਦੋਂ ਤੋਂ ਬਣੀ ਹੈ, ਦਸ ਗਿਆਰਾਂ ਤੋਂ ਲੈ ਕੇ ਪੱਚੀ ਦਾ ਪੱਚੀ ਤੱਕ ਦਾ ਇਹ ਸਾਰਾ ਡਾਟਾ ਪਿਆ। ਗਵਰਨਮੈਂਟ ਨੇ ਕਿੰਨੇ ਭੇਜ, ਇਹ ਤਾਂ ਐਂ ਲੱਗਦਾ ਜਿਵੇਂ ਇੱਥੇ ਪੈਸੇ ਸੁੱਟ ਰੱਖੇ ਹੋਣ ਵੀ ਪੈਸੇ ਤਾਂ ਪਏ ਨੇ ਬਹੁਤ ਗਵਰਨਮੈਂਟ ਕੋਲੇ। ਇਹ ਬੀਜੇਪੀ ਵਾਲੇ, ਮੈਂ ਤਾਂ ਇਹ ਕਹਿਣਾ ਕਿ ਤੁਸੀਂ ਸਪੈਸ਼ਲ ਫੰਡ ਸਾਨੂੰ ਨਾ ਦਿਓ, ਕੋਈ ਗੱਲ ਨਹੀਂ, ਮੈਂ ਕੋਈ ਭੀਖ ਨਹੀਂ ਮੰਗਦਾ, ਸਾਡਾ ਜੀਐਸਟੀ ਦਾ ਪੈਸਾ ਦੇ ਦਿਓ।